ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਸਵਾਗਤ ਕਰਦਾ ਮੈਂ ਆਪਣੇ YouTube channel ਅਤੇ Facebook channel ਦੇ ਉੱਤੇ। ਜਿਹੜੀ ਆਪਣੀ ਅੱਜ ਦੀ ਨਵੀਂ ਵੀਡੀਓ ਆ, ਉਹ ਹੈਗੀ ਹੈ ਹੌਸਲੇ ਦੇ ਰਿਗਾਰਡਿੰਗ। ਹੌਸਲਾ ਸਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਹਿੱਸਾ ਰੱਖਦਾ, ਕਿਹੜੀਆਂ ਚੀਜ਼ਾਂ ਸਾਨੂੰ ਅੱਗੇ ਲੈ ਕੇ ਆਉਂਦੀਆਂ ਨੇ ਅਤੇ ਕਿਹੜੀਆਂ ਚੀਜ਼ਾਂ 'ਤੇ ਸਾਨੂੰ ਕੰਮ ਕਰਨਾ ਚਾਹੀਦਾ। ਤਕਰੀਬਨ ਜਿਹੜੇ ਜ਼ਿਆਦਾਤਰ ਸਾਡੇ ਜਿੰਨੇ ਵੀਰ ਭਰਾ ਨੇ, ਚਾਹੇ ਉਹ ਵਿਦੇਸ਼ਾਂ ਦੇ ਵਿੱਚ ਬੈਠੇ ਆ, ਚਾਹੇ ਇੱਥੇ ਨੌਜਵਾਨ ਪੀੜ੍ਹੀ ਦੇ ਨਾਲ ਆ ਜਾਂ ਸਾਡੀਆਂ ਭੈਣਾਂ ਨੇ, ਉਹਦਾ ਇੱਕ ਚੀਜ਼ ਹੁੰਦੀ ਹੈ ਕਿ ਜਦੋਂ ਤੱਕ ਸਾਡੇ ਅੰਦਰ ਹੌਸਲਾ ਹੈ ਨਾ ਕੋਈ ਕੰਮ ਕਰਨ ਦਾ ਜਾਂ ਕਿਸੇ ਚੀਜ਼ ਦਾ, ਕਈ ਵਾਰੀ ਨਾ ਅਸੀਂ ਬਹੁਤ ਛੇਤੀ ਆਪਣੀ ਢੇਰੀ ਢਾਹ ਜਾਂਦੇ ਹਾਂ। ਸਾਨੂੰ ਇਹ ਚੀਜ਼ ਲੱਗਦੀ ਹੈ ਕਿ ਯਾਰ ਨਹੀਂ, ਬਸ ਇੱਥੇ ਜਾ ਆ ਕੇ ਜ਼ਿੰਦਗੀ ਦਾ ਮੋੜ ਖਤਮ ਹੈ, ਸਾਨੂੰ ਕੁਝ ਦਿਖ ਨਹੀਂ ਰਿਹਾ, ਅਸੀਂ ਪਰੇਸ਼ਾਨ ਹਾਂ ਜਾਂ ਸਾਡੀਆਂ ਟੈਨਸ਼ਨਾਂ ਸਾਡੇ ਤੋਂ ਦੁੱਗਣਾ ਹੋ ਕੇ ਸਾਡੇ ਅੱਗੇ ਆ ਰਹੀਆਂ ਨੇ। ਕਿਤੇ ਨਾ ਕਿਤੇ ਸਾਡਾ ਨੁਕਸਾਨ ਦਾ ਜਿਹੜਾ ਕਾਰਨ ਹੈ, ਉਹ ਇਹ ਚੀਜ਼ਾਂ 'ਤੇ ਆ ਅਤੇ ਅਸੀਂ ਉਸ 'ਤੇ ਕੰਮ ਕਿਵੇਂ ਕਰਨਾ। ਕੰਮ ਉਦੋਂ ਹੋਊਗਾ ਦੋਸਤੋ, ਜਦੋਂ ਆਪਾਂ ਸਹੀ ਤਰੀਕੇ ਨਾਲ ਉਹ ਚੀਜ਼ ਨੂੰ ਕਰਾਂਗੇ ਪਹਿਲ ਦੇ ਆਧਾਰ 'ਤੇ। ਜਦੋਂ ਆਪਾਂ ਉਹਨਾਂ ਨੂੰ ਆਪਣੀਆਂ ਭਾਵੇਂ ਉਹ ਟੈਨਸ਼ਨਾਂ ਨੇ, ਚਾਹੇ ਸਾਡੀਆਂ ਜ਼ਿੰਮੇਵਾਰੀਆਂ ਨੇ, ਚਾਹੇ ਆਪਾਂ ਅਦਰਵਾਈਜ਼ ਕੁਝ ਕੁਝ ਵੀ ਆ, ਜਦੋਂ ਉਹ ਚੀਜ਼ ਲੋੜ ਤੋਂ ਵੱਧ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਸਾਡਾ ਉਹ ਚੀਜ਼ ਨੁਕਸਾਨ ਵੀ ਕਰਦੀ ਹੈ। ਫਾਇਦਾ ਤਾਂ ਭਾਵੇਂ ਉਹਦਾ ਹੋਵੇ ਚਾਹੇ ਘੱਟ ਹੋਵੇ, ਪਰ ਨੁਕਸਾਨ ਉਹਦਾ ਕਿਤੇ ਨਾ ਕਿਤੇ ਸਾਨੂੰ ਜ਼ਿਆਦਾ ਹੁੰਦਾ। ਸੋ ਕਈ ਵਾਰੀ ਨਾ ਜਿੰਨੇ ਜ਼ਿਆਦਾਤਰ ਵਿਊਅਰਸ ਜੁੜੇ ਹੋਏ ਨੇ ਜਾਂ ਜਿੰਨੇ ਸਾਡੇ ਵੀਰ ਭਰਾ ਨੇ, ਉਹਨਾਂ ਦੀਆਂ ਤਕਰੀਬਨ ਹਰ ਇੱਕ ਬੰਦਾ ਇਹ ਗੱਲ ਕਹਿ ਦਿੰਦਾ ਕਿ ਵੀਰੇ, ਅਸੀਂ ਕੁਝ ਕਰਨਾ ਚਾਹੁੰਦੇ ਹਾਂ ਜਾਂ ਆਪਣੀ ਜ਼ਿੰਦਗੀ ਦਾ ਸਾਨੂੰ ਮਕਸਦ ਪਤਾ, ਪਰ ਮਕਸਦ ਦੇ ਕਿਤੇ ਨਾ ਕਿਤੇ ਜਦੋਂ ਅਸੀਂ ਚੱਲਦੇ ਹਾਂ ਉਸ ਚੀਜ਼ ਦੇ ਉੱਤੇ, ਤਾਂ ਕਿਤੇ ਨਾ ਕਿਤੇ ਸਾਨੂੰ ਉਹ ਮਾਰ ਪੈ ਜਾਂਦੀ ਹੈ ਜਾਂ ਸਾਡਾ ਨੁਕਸਾਨ ਹੋ ਜਾਂਦਾ, ਸਾਨੂੰ ਨਾ ਚਾਹੁੰਦੇ ਹੋਏ ਵੀ ਵਾਪਸ ਮੁੜਨਾ ਪੈਂਦਾ ਕਈ ਵਾਰੀ। ਤਾਂ ਉਹਦਾ ਸਿਸਟਮ ਇਹ ਹੈ ਕਿ ਆਪਾਂ ਇੱਕ ਵਾਰੀ ਤੁਰੀਏ ਸਹੀ, ਕੰਮ ਕਰਦੇ ਰਹੋ, ਕੰਟੀਨਿਊ ਕੰਮ ਕਰੋ। ਸੋ ਹੋ ਸਕਦਾ ਕਈ ਵਾਰੀ ਚਲੋ ਸਮੇਂ ਦਾ ਗੇੜ ਆ, ਕਦੇ ਪੁੱਠਾ ਕਦੇ ਸਿੱਧਾ ਹੈ ਨਾ ਚੱਲਦਾ ਰਹਿੰਦਾ, ਪਰ ਉਹਦੇ ਵਿੱਚ ਇੱਕ ਚੀਜ਼ ਜ਼ਰੂਰ ਹੁੰਦੀ ਹੈ ਕਿ ਜੇਕਰ ਤੁਸੀਂ ਡਿੱਗਦੇ ਹੋ, ਡਿੱਗਣ ਦਾ ਮਤਲਬ ਇਹ ਨਹੀਂ ਹੁੰਦਾ ਤੁਹਾਡਾ ਖਤਮ ਜਾਣਾ ਹੁੰਦਾ। ਡਿੱਗਣ ਦਾ ਮਤਲਬ ਇਹ ਹੁੰਦਾ ਤੁਹਾਨੂੰ ਇੱਕ ਤੁਹਾਡਾ ਰੈਸਟ ਮੂਵਮੈਂਟ ਆ ਗਿਆ। ਤੁਸੀਂ ਉਰੇ ਜੇ ਇੱਕ ਜਗ੍ਹਾ ਕੰਮ ਕਰ ਰਹੇ ਹੋ, ਨਹੀਂ ਕਾਮਯਾਬ ਹੋਏ, ਠੀਕ ਹੈ, ਤਾਂ ਤੁਸੀਂ ਦੁਬਾਰਾ ਫੇਰ ਉੱਠੋ, ਦੁਬਾਰਾ ਫੇਰ ਕੰਮ ਕਰੋ। ਜੇਕਰ ਮੈਂ ਆਪਣੀ ਹੀ ਗੱਲ ਕਰਾਂ, ਮੈਂ ਅੱਗੇ ਕਾਫੀ ਵਾਰੀ ਆਪਣੀ ਵੀਡੀਓ ਰਾਹੀਂ ਕਹਿ ਚੁੱਕਿਆ ਕਿ ਜਦੋਂ ਕੋਈ ਕੰਮ ਕਰਦਾ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਕੰਮ ਹੋਇਆ ਤਾਂ ਉਹਦੇ ਵਿੱਚ ਕਾਮਯਾਬੀ ਹੀ ਮਿਲੂਗੀ। ਨਹੀਂ, ਕਈ ਵਾਰ ਨਹੀਂ ਕਾਮਯਾਬੀ ਮਿਲਦੀ। ਕਾਮਯਾਬ ਹੋਣ ਲਈ ਤੁਹਾਨੂੰ ਕਈ ਵਾਰੀ ਰੋਜ਼ ਆਪਣੇ ਨਾਲ ਸੰਘਰਸ਼ ਕਰਨਾ ਪੈਂਦਾ, ਉਦੋਂ ਤੱਕ ਜਦੋਂ ਤੱਕ ਤੁਹਾਡੀ ਇੱਕ ਪਹਿਚਾਣ ਨਹੀਂ ਬਣ ਜਾਂਦੀ, ਤੁਹਾਨੂੰ ਲੋਕ ਜਾਣਨ ਨਹੀਂ ਲੱਗ ਜਾਂਦੇ, ਯਾਰ ਇਹ ਬੰਦਾ ਹੈਗਾ ਕੋਈ ਕੰਮ ਡੇਲੀ ਕਰ ਰਿਹਾ। ਅੱਜ ਦਾ ਜਿਹੜਾ ਸੰਘਰਸ਼ ਭਰਿਆ ਜੀਵਨ ਹੈ, ਇਹਦੇ ਵਿੱਚ ਤਾਂ ਤੁਸੀਂ ਇਹ ਲਾ ਲਓ ਤੁਹਾਨੂੰ ਡੇਲੀ ਇਹ ਕੰਮ ਹੈਗਾ ਵੀ ਤੁਸੀਂ ਜਿਵੇਂ ਆਪਾਂ ਕਹਿੰਦੇ ਹਾਂ ਵੀ ਡੇਲੀ ਕਰਕੇ ਖਾਣ ਵਾਲਾ, ਜੇ ਤੁਸੀਂ ਡੇਲੀ ਕੁਝ ਨਾ ਕੁਝ ਲੋਕਾਂ ਨੂੰ ਦਓਗੇ ਤਾਂ ਲੋਕ ਤੁਹਾਡੇ ਨਾਲ ਜੁੜਨਗੇ। ਜੇਕਰ ਤੁਹਾਨੂੰ ਇਹ ਹੈ ਕਿ ਮੈਂ ਅੱਜ ਕੰਮ ਕਰ ਲਿਆ, ਅੱਜ 5 ਦਿਨ ਹੁਣ ਮੈਨੂੰ ਕੰਮ ਕਰਨ ਦੀ ਲੋੜ ਨਹੀਂ, ਤਾਂ ਤੁਸੀਂ ਉਹ ਚੀਜ਼ ਭੁੱਲ ਜਾਓ।
ਉਹ ਠੀਕ ਸੀ, ਕਦੇ ਸਮਾਂ ਹੁੰਦਾ ਸੀ 5 ਦਿਨ ਵਾਲਾ ਵੀ ਹਾਂ 5 ਦਿਨ ਕੰਮ ਕਰਨ ਦੀ ਵੀਰੇ ਲੋੜ ਨਹੀਂ ਹੁਣ ਆਪਾਂ ਨੂੰ, ਆਪਾਂ ਜਿੰਨਾ ਆਪਣਾ ਕੰਮ ਕਰਨਾ ਸੀ ਉਹ ਆਪਾਂ ਹੁਣ ਕਰ ਚੁੱਕੇ ਹਾਂ। ਪਰ ਨਹੀਂ, ਅੱਜ ਸਮਾਂ ਬਦਲ ਚੁੱਕਿਆ, ਅੱਜ ਹਰ ਇੱਕ ਚੀਜ਼ ਦਾ ਹਾਵ ਭਾਵ ਆਪਣੇ ਦੇ ਨਾਲ ਹੁੰਦਾ, ਆਪਾਂ ਨੂੰ ਨਾਲ ਨਾਲ ਉਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ। ਜੇਕਰ ਆਪਾਂ ਉਹ ਚੀਜ਼ਾਂ ਨਹੀਂ ਦੇਖਦੇ ਤਾਂ ਕਿਤੇ ਨਾ ਕਿਤੇ ਸਾਨੂੰ ਉਹਦਾ ਨੁਕਸਾਨ ਸਾਨੂੰ ਵੀ ਹੁੰਦਾ ਅਤੇ ਅਸੀਂ ਉਹ ਚੀਜ਼ਾਂ ਦਾ ਨੁਕਸਾਨ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਸ਼ਾਇਦ ਹੋ ਸਕਦਾ, ਹਰੇਕ ਦੀ ਆਪੋ ਆਪਣੀ ਥਿਊਰੀ ਆ, ਕਿਤੇ ਕੋਈ ਬੰਦਾ ਜਾਂ ਸੋਚੇ ਉਹ ਆਪਣੇ ਤਰੀਕੇ ਨਾਲ ਸੋਚ ਸਕਦਾ, ਪਰ ਮੈਨੂੰ ਜਿੰਨਾ ਤੱਕ ਮੈਂ ਆਪਣੇ ਆਪ ਨੂੰ ਜੱਜ ਕੀਤਾ ਜਾਂ ਮੈਂ ਇਹ ਚੀਜ਼ਾਂ ਨੂੰ ਜਾਣੂ ਹਾਂ, ਅਤੇ ਤੁਹਾਨੂੰ ਆਪਣੇ 'ਤੇ ਕੰਮ ਕਰਨਾ ਪਊਗਾ। ਜਦੋਂ ਤੱਕ ਤੁਸੀਂ ਕੰਮ ਕਰੋਗੇ ਉਦੋਂ ਤੱਕ ਤੁਹਾਡਾ ਰਿਜ਼ਲਟ ਹੋ ਸਕਦਾ ਤੁਹਾਨੂੰ ਕੁਝ ਸਮਾਂ ਰਿਜ਼ਲਟ ਤੁਹਾਨੂੰ ਉਹ ਚੀਜ਼ ਦਾ ਨਾ ਮਿਲੇ, ਪਰ ਇਹ ਨਹੀਂ ਹੈਗਾ ਵੀ ਤੁਹਾਨੂੰ ਰਿਜ਼ਲਟ ਮਿਲੂਗਾ ਨਹੀਂ, ਰਿਜ਼ਲਟ ਮਿਲੂਗਾ, ਪਰ ਉਹਦੇ ਲਈ ਤੁਹਾਨੂੰ ਆਪਣੇ ਆਪ ਨੂੰ ਪੂਰੀ ਤਰ੍ਹਾਂ ਮਿਹਨਤ ਕਰਨੀ ਚਾਹੀਦੀ ਹੈ ਉਸ ਕੰਮ 'ਤੇ ਅਤੇ ਬਸ ਇੱਕ ਹੌਸਲਾ ਬਣਾਈ ਰੱਖਣਾ ਹਮੇਸ਼ਾ। ਕਈ ਵਾਰੀ ਨਾ ਅਸੀਂ ਬਹੁਤ ਛੇਤੀ ਹੋ ਜਾਂਦੇ ਹਾਂ ਢਹਿੰਦੀ ਕਲਾ ਦੇ ਵਿੱਚ ਵੀ ਯਾਰ ਮੇਰਾ ਬਣਿਆ ਨਹੀਂ ਬਈ, ਮੈਂ ਕੀਤਾ ਇੰਨਾ ਟਾਈਮ। ਸੋ ਕੋਈ ਗੱਲ ਨਹੀਂ, ਕਰਦੇ ਰਹੋ। ਯਤਨ ਕਰਨ ਵਾਲੇ ਕਦੀ ਮਤਲਬ ਮੁਸ਼ਕਲਾਂ ਉਹਨਾਂ ਨੂੰ ਕਦੀ ਠੱਲ ਨਹੀਂ ਪਾ ਸਕਦੀਆਂ। ਉਹਨਾਂ ਦਾ ਸਿਸਟਮ ਬਸ ਇਹ ਹੁੰਦਾ ਕਿ ਜਦੋਂ ਬਸ ਤੁਸੀਂ ਕੰਟੀਨਿਊ ਕਰਦੇ ਰਹੋ, ਅੱਜ ਹੋਰ ਕੱਲ੍ਹ ਹੋਰ। ਜਦੋਂ ਆਪਾਂ ਇਹ ਚੀਜ਼ ਆਪਣੇ ਮਨ ਦੇ ਵਿੱਚ ਆ ਜਾਂਦੀ ਹੈ ਕਿ ਯਾਰ ਆਪਾਂ ਆਹ 'ਚ ਕੰਮ ਕਰ ਰਹੇ ਹਾਂ ਜਾਂ ਚੀਜ਼ਾਂ ਆਪਣੇ ਜੇ ਕਰਾਂਗੇ ਤਾਂ ਕੁਝ ਬਣੂਗਾ। ਜੇਕਰ ਆਪਾਂ ਨੂੰ ਇਹ ਲੱਗਦਾ ਕਿ ਆਪਾਂ ਥੋੜ੍ਹਾ ਜਿਹਾ ਕੰਮ ਕੀਤਾ ਵੀ ਹਾਂ ਠੀਕ ਹੈ ਯਾਰ ਕੰਮ ਹੋ ਗਿਆ ਬਸ ਓਕੇ ਆ, ਬਸ ਹੁਣ ਆਪਣਾ ਕੰਮ ਚੱਲ ਪੈਣਾ, ਪਰ ਨਹੀਂ, ਕੰਮ ਚਲਾਉਣ ਕੰਮ ਦੇਖੋ, ਕੰਮ ਇੱਕ ਚਲਾਉਣਾ ਹੁੰਦਾ, ਇੱਕ ਕੰਮ ਚੱਲ ਪੈਣਾ ਹੁੰਦਾ, ਦੋਨਾਂ ਚੀਜ਼ਾਂ 'ਚ ਫਰਕ ਹੈ। ਚਲਾਉਣਾ ਮਤਲਬ ਇਹ ਹੁੰਦਾ, ਚਲਾਉਣਾ ਕੋਈ ਵੱਡੀ ਗੱਲ ਨਹੀਂ, ਕੰਮ ਨੂੰ ਚੱਲਦੇ ਰੱਖਣਾ ਇਹ ਬਹੁਤ ਵੱਡੀ ਗੱਲ ਆ। ਇਹ ਹਰ ਇੱਕ ਦੇ ਨਾਲ ਨਹੀਂ ਹੁੰਦੀ। ਕਈ ਵਾਰੀ ਚਲੋ ਹੋ ਜਾਂਦਾ ਕਿ ਕਈ ਵਾਰੀ ਬੰਦਾ ਕਿਸੇ ਕਿਸੇ ਵੀਡੀਓ 'ਤੇ ਲਾ ਲਓ, ਕਿਸੇ ਟੋਪਿਕ 'ਤੇ ਬਹੁਤ ਵਧੀਆ ਵਿਚਾਰ ਰੱਖਦਾ, ਹੋ ਸਕਦਾ ਵੀ ਉਹਦੇ ਵਿਊ ਨਾ ਬਹੁਤੇ ਆਉਣ ਜਾਂ ਬਹੁਤੇ ਲੋਕਾਂ ਤੱਕ ਉਹ ਵੀਡੀਓ ਨਾ ਜਾਵੇ। ਅਤੇ ਕਈ ਵਾਰੀ ਆਪਾਂ ਨੂੰ ਇਹ ਲੱਗਦਾ ਜਿਹੜੀ ਚੀਜ਼ 'ਤੇ ਆਪਾਂ ਕੰਮ ਵੀ ਨਹੀਂ ਕਰਦੇ, ਆਪਾਂ ਨੋਰਮਲ ਜਿਹੀ ਬਣਾ ਕੇ ਰੱਖ ਦਿੰਦੇ ਹਾਂ, ਉਹ 'ਤੇ ਵਿਊ ਵਧੀਆ ਆ ਜਾਂਦੇ ਨੇ। ਸੋ ਹਰ ਇੱਕ ਚੀਜ਼ ਦਾ ਇੱਕ ਆਪਣਾ ਆਪਣਾ ਟਾਈਮ ਪਾਰਟ ਹੁੰਦਾ, ਆਪਾਂ ਵੀਡੀਓ ਬਣਾਉਂਦੇ ਹਾਂ। ਜੇ ਹੁਣ ਮੰਨ ਲਓ ਉਹੀ ਗੱਲ ਹੈ ਕਿ ਜੇ ਮੈਂ ਤਕਰੀਬਨ 800-900 ਵੀਡੀਓ ਆਪਣੇ ਚੈਨਲ 'ਤੇ ਅਪਲੋਡ ਕਰ ਚੁੱਕਿਆ, ਉਹਦੇ ਵਿੱਚੋਂ ਇਹ ਤਾਂ ਹੈ ਨਹੀਂ ਵੀ ਸਾਰੀਆਂ ਵਾਇਰਲ ਗਈਆਂ ਨੇ ਜਾਂ ਸਾਰੀ ਵਧੀਆ ਵਧੀਆ ਗਏ ਨੇ। ਆਪਾਂ ਆਪਣਾ ਕੰਮ ਕਰ ਰਹੇ ਹਾਂ, ਆਪਣਾ ਕੰਮ ਕਰਦੇ ਰਹੋ, ਵਧੀਆ ਰਿਜ਼ਲਟ ਕਿਹਨੇ ਦੇਣਾ ਇਹ ਤੁਹਾਡੇ ਹੱਥ ਆ। ਬਾਕੀ ਜਿਹੜਾ ਵੀ ਸਿਸਟਮ ਬਣਦਾ ਉਹ ਮੇਨ ਗੱਲ ਮੁੱਕਦੀ ਇੱਥੇ ਆ ਜੀ। ਸੋ ਇੱਕ ਅੱਜ ਜਿਵੇਂ ਵੀਰ ਭਰਾ ਹੋਣਾ ਨਾਲ ਕਾਫੀ ਵੀਰ ਭਰਾਵਾਂ ਨਾਲ ਕਮੈਂਟ ਵਗੈਰਾ ਗੱਲਬਾਤ ਹੋਈ ਸਿਲਸਿਲਾ, ਉਹਨਾਂ ਨੇ ਇਹੀ ਕਈਆਂ ਨੇ ਜਵਾਬ ਦਿੱਤਾ ਕਿ ਬਈ ਮੈਂ ਇੰਨਾ ਚਿਰ ਤੋਂ ਮਿਹਨਤ ਕਰਦਾ ਆ ਰਿਹਾ, ਮੈਂ ਇੰਨਾ ਚਿਰ ਤੋਂ ਸੰਘਰਸ਼ ਕੀਤਾ, ਅੱਜ ਥੋੜ੍ਹਾ ਜਿਹਾ ਮੇਰਾ ਠੀਕ ਹੈ ਜਾਂ ਮੇਰਾ ਹਜੇ ਵੀ ਸੰਘਰਸ਼ਮਈ ਸਮਾਂ ਚੱਲ ਰਿਹਾ। ਉਹ ਵੀਰੇ ਚੱਲਦੀ ਰਹਿਣਾ, ਕਿਉਂਕਿ ਬੰਦੇ ਦਾ ਜਿਹੜਾ ਕਰਮ ਹੈ ਉਹ ਸਾਰੀ ਉਮਰ ਤੁਹਾਨੂੰ ਇਹ ਲੱਗੂਗਾ ਨਾ ਕਿ ਮੈਂ ਆਹ ਇਸ ਸਟੇਜ 'ਤੇ ਜਾ ਕੇ ਜਾਂ ਜਦੋਂ ਮੈਂ ਫਾਰਗ ਹੋ ਜਾਊਂਗਾ ਜਾਂ ਮੈਨੂੰ ਲੱਗੂਗਾ ਕਿ ਮੈਂ ਹੁਣ ਇੱਥੇ ਮੈਨੂੰ ਕੰਮ ਕਰਨ ਦੀ ਲੋੜ ਨਹੀਂ, ਉਹ ਸਟੇਜ ਕਦੇ ਨਹੀਂ ਆਉਣੀ। ਉਹ ਤੁਸੀਂ ਜਿੰਨੇ ਜਿੰਨੇ ਤੁਹਾਡਾ ਅਹੁਦਾ ਵੱਡਾ ਹੋਈ ਜਾਊਗਾ ਜਾਂ ਭਾਵ ਲਾ ਲਓ ਕਿ ਤੁਸੀਂ ਪਰਿਵਾਰ 'ਚੋਂ ਵੱਡੇ ਹੁੰਦੇ ਜਾਓਗੇ, ਜ਼ਿੰਮੇਵਾਰੀਆਂ ਵੱਡੀਆਂ ਪਾਈ ਜਾਣਗੀਆਂ, ਉਹ ਚੀਜ਼ ਮੁੱਕਣ ਵਾਲੀਆਂ ਨਹੀਂ। ਇਹਦਾ ਕੰਟੀਨਿਊ ਡੇਲੀ ਡੇਲੀ ਵਾਈਜ਼ ਤੁਹਾਡਾ ਵੱਧਦਾ ਹੀ ਰਹਿਣਾ ਕੰਮ।
ਸੋ ਗੱਲ ਇਹ ਆ, ਤੁਸੀਂ ਆਪਣੇ 'ਤੇ ਕੰਮ ਕਰੋ, ਕੰਟੀਨਿਊ ਕੰਮ ਕਰੋ, ਅੱਜ ਹੋਰ ਕੱਲ੍ਹ ਹੋਰ, ਕੱਲ੍ਹ ਨੂੰ ਪਰਸੋਂ, ਜਦੋਂ ਵੀ। ਇਹ ਚੀਜ਼ ਬਸ ਇਹ ਹੈ ਕਿ ਤੁਹਾਨੂੰ ਕੰਟੀਨਿਊ ਕੰਮ ਆਉਣਾ ਚਾਹੀਦਾ। ਜੇਕਰ ਤੁਸੀਂ ਕੰਮ ਨਹੀਂ ਕਰਦੇ, ਸੋ ਗੱਲ ਵੱਖਰੀ ਆ, ਪਰ ਆਪਣਾ ਤੁਸੀਂ A1 result ਦਿਓ, ਆਪਣੀ ਪਰਫੋਰਮੈਂਸ ਗੁੱਡ ਕਰੋ, ਆਪਣੇ ਕੰਮ 'ਤੇ ਧਿਆਨ ਦਿਓ। ਅੱਜ ਕੰਮ ਨਹੀਂ ਹੋ ਰਿਹਾ, ਕੋਈ ਗੱਲ ਨਹੀਂ, ਦੁਬਾਰਾ ਫਿਰ ਕਰੋ, ਦੁਬਾਰਾ ਨਹੀਂ ਫਿਰ ਹੋ ਰਿਹਾ, ਦੁਬਾਰਾ ਫਿਰ ਕਰੋ। ਸੋ ਹੁਣ ਮੰਨ ਲਓ ਮੈਂ ਆਪਣੀ ਗੱਲ ਕਰਾਂ, ਮੈਂ ਵੀਡੀਓ ਬਣਾ ਰਿਹਾ, ਹੋ ਸਕਦਾ ਮੈਂ ਵੀਡੀਓ ਬਹੁਤ ਵਧੀਆ ਆਪਣੇ ਵੱਲੋਂ ਬਣਾਈ ਹੋਵੇ, ਹੋ ਸਕਦਾ ਇਹਦਾ ਰਿਜ਼ਲਟ ਨਾ ਵਧੀਆ ਆਵੇ। ਇਹਦਾ ਮਤਲਬ ਇਹ ਥੋੜ੍ਹਾ ਕਿ ਮੈਂ ਅੱਜ ਵੀਡੀਓ ਬਣਾ ਲਈ, ਮੈਂ ਕੱਲ੍ਹ ਨੂੰ ਵੀਡੀਓ ਨਹੀਂ ਬਣਾਉਣਾ। ਬਣਾਉਣੀ ਜ਼ਰੂਰ ਹੈ, ਉਹ ਆਪਣਾ ਕੰਮ ਹੈ, ਕੰਮ ਆਪਣਾ ਕੰਟੀਨਿਊ ਕਰੋ। ਹੋ ਸਕਦਾ ਕਿਤੇ ਕੰਮ 'ਚ ਕੋਈ ਵਿਊ ਵਧੀਆ ਆ ਜਾਵੇ, ਕਿਸੇ ਵੀਡੀਓ ਨੂੰ ਕਿਸੇ ਨੂੰ ਨਹੀਂ ਆਉਂਦੇ। ਸੋ ਉਹ ਚੀਜ਼ਾਂ ਮੈਟਰ ਨਹੀਂ ਕਰਦੀਆਂ। ਤੁਸੀਂ ਆਪਣੇ 'ਤੇ ਕੰਮ ਕਰੋ, ਵੀਡੀਓ ਬਣਾਓ, ਹੌਸਲਾ ਰੱਖੋ, ਕੰਮ ਕੰਟੀਨਿਊ ਕਰਦੇ ਰਹੋ, ਅੱਜ ਹੋਰ ਕੱਲ੍ਹ ਹੋਰ, ਕਿਤੇ ਨਾ ਕਿਤੇ ਫਰਕ ਪੈਂਦਾ ਪੈਂਦਾ ਪੈ ਜਾਂਦਾ। ਸੋ ਜੇਕਰ ਵਧੀਆ ਲੱਗਿਆ ਵੀਡੀਓ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਫਿਰ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ। ਪੰਜਾਬ ਪੰਜਾਬੀਅਤ ਜਿੰਦਾਬਾਦ।